ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਨੂੰ ਐਕਚੁਅਲੀ ਬਿੰਨੂ ਭਾਜੀ ਨਾਲ ਇੱਕ ਹੁੰਦਾ ਨਾ ਇਸ਼ਕ, ਉਹ ਆ ਬਿੰਨੂ ਭਾਜੀ ਨਾਲ। ਮੈਨੂੰ ਹਮੇਸ਼ਾ ਵੀਰੇ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ ਸੀ। ਪਹਿਲੀ ਫਿਲਮ ਕੀਤੀ ਸੀ ਮਿਸਟਰ ਐਮਐਸਸੀ 420, ਉਸ ਤੋਂ ਬਾਅਦ ਤੋਂ ਲੈ ਕੇ ਅੱਜ ਤੱਕ ਬਿੰਨੂ ਵੀਰਾ ਮੈਨੂੰ ਜਿੱਥੇ ਕਹਿੰਦਾ, ਜਿਵੇਂ ਖੜਨਾ, ਜਿੱਥੇ ਆਉਣਾ, ਹਮੇਸ਼ਾ ਮੈਂ ਤਿਆਰ ਹਾਂ, ਹਾਜ਼ਰ ਹਾਂ, ਛੋਟਾ ਭਰਾ। ਔਰ ਦੂਸਰੀ ਐਕਸਾਈਟਮੈਂਟ ਮੈਨੂੰ ਇਹ ਸੀ, ਜੀ ਖਾਨ ਸਾਡਾ ਭਰਾ, ਇੱਕ ਵਾਰੀ ਇਹਦੇ ਲਈ ਜ਼ੋਰਦਾਰ ਤਾੜੀਆਂ ਮਾਰੋ, ਕਿਉਂਕਿ ਇੱਕ ਛੋਟੇ ਪਰਿਵਾਰ ਚੋਂ ਉੱਠ ਕੇ ਇੰਨੀ ਮਿਹਨਤ ਕਰਕੇ ਪਹਿਲਾਂ ਆਪਣੇ ਗਾਣੇ ਨੂੰ ਪ੍ਰੂਵ ਕੀਤਾ, ਫਿਰ ਹੁਣ ਫਿਲਮਾਂ 'ਚ ਆ ਗਿਆ। ਮੈਂ ਨਾ ਥੱਲੇ ਬੈਠਾ, ਮੈਂ ਹੁਣੀ ਜੀ ਨੂੰ ਵੀ ਇਹੀ ਦੱਸ ਰਿਹਾ, ਮੈਂ ਕਿਹਾ ਮੈਂ ਤੈਨੂੰ ਹੀ ਦੇਖੀ ਜਾ ਰਿਹਾ ਸੀ ਬਰੋ। ਉਹ ਜਿਹੜੀ ਐਕਸਾਈਟਮੈਂਟ ਸੀ ਇਹਦੀ, ਜਿਹੜੀ ਖੁਸ਼ੀ ਸੀਗੀ, ਤੁਹਾਨੂੰ ਤਾਂ ਹੋਣੀ ਹੋਣੀ, ਪਰ ਘਰਦਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਣੀ ਆ। ਸੋ ਇਹਦੇ ਲਈ ਬਹੁਤ ਬਹੁਤ ਮੁਬਾਰਕਾਂ ਐਂਡ ਸਾਰੀ ਟੀਮ ਨੂੰ ਵੀ, ਕਨਿਕਾ ਜੀ ਨੂੰ, ਧੀਰਜ ਵੀਰਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਐਂਡ ਆਮ ਵੈਰੀ ਐਕਸਾਈਟਿਡ ਕਿਉਂਕਿ ਸੱਚੀ ਡਿਫਰੈਂਟ ਸਿਨੇਮਾ ਆ। ਦੀਪਕ ਵੀਰ ਨੇ ਬਹੁਤ ਅੱਛਾ ਕੰਮ ਕੀਤਾ ਆ and thanks to producers specially, ਨਹੀਂ ਤਾਂ ਪੰਗਾ ਲੈਂਦੇ ਨਹੀਂ ਪ੍ਰੋਡਿਊਸਰਸ, ਜੋ ਰੈਗੂਲਰ ਚੱਲਦਾ ਉਹੀ ਠੀਕ ਆ। ਔਰ ਜਿਵੇਂ ਬੀਜੇ ਨੇ ਕਿਹਾ ਕਿ, ਸੌਰੀ ਜੈ, ਮੈਂ ਬੀਜੇ ਤੋਂ ਜਾਣਦਾ ਤਾਂ ਕਰਕੇ, ਜਿਵੇਂ ਜੈ ਨੇ ਕਿਹਾ ਕਿ ਇੱਕ ਐਕਟਰ ਦਾ ਹਾਂ ਕਰਨਾ ਬਹੁਤ ਜ਼ਰੂਰੀ ਹੁੰਦਾ ਇੱਕ ਸਬਜੈਕਟ ਨੂੰ। ਰਾਈਟਰ ਜਾਂ ਡਾਇਰੈਕਟਰ ਥਾਟ ਤਾਂ ਲੈ ਲੈਂਦਾ, ਬਟ ਉਹਨੂੰ ਉੱਦਾਂ ਦੇ ਐਕਸਪੈਰੀਮੈਂਟਲ ਪ੍ਰੋਜੈਕਟ ਨੂੰ ਹਾਂ ਕਰਨ ਲਈ ਵੀ ਜਿਗਰਾ ਚਾਹੀਦਾ। ਸੋ ਬਿੰਨੂ ਭਾਜੀ, thanks to you, ਤੁਸੀਂ ਹਮੇਸ਼ਾ ਐਕਸਪੈਰੀਮੈਂਟਲ ਕੰਮ ਕਰਦੇ ਹੋ। ਮੇਰਾ ਬਾਈ ਬੈਠਾ ਵੱਡਾ ਗਰੇਵਾਲ ਤੇ ਉੱਦਾਂ ਹੀ ਘੈਂਟ ਆ ਬਸ। ਇੱਕ ਵਾਰ ਇਹਦੇ ਲਈ ਵੀ ਤਾੜੀਆਂ ਮਾਰ ਦਿਓ। ਐਂਡ ਵਨਸ ਅਗੇਨ ਬਹੁਤ ਬਹੁਤ ਮੁਬਾਰਕਾਂ and best wishes to all the team.
ਕੀ ਬਾਤ ਹੈ, thank you so much.
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਨੂੰ ਐਕਚੁਅਲੀ ਬਿੰਨੂ ਭਾਜੀ ਨਾਲ ਇੱਕ ਹੁੰਦਾ ਨਾ ਇਸ਼ਕ, ਉਹ ਆ ਬਿੰਨੂ ਭਾਜੀ ਨਾਲ। ਮੈਨੂੰ ਹਮੇਸ਼ਾ ਵੀਰੇ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ ਸੀ। ਪਹਿਲੀ ਫਿਲਮ ਕੀਤੀ ਸੀ ਮਿਸਟਰ ਐਮਐਸਸੀ 420, ਉਸ ਤੋਂ ਬਾਅਦ ਤੋਂ ਲੈ ਕੇ ਅੱਜ ਤੱਕ ਬਿੰਨੂ ਵੀਰਾ ਮੈਨੂੰ ਜਿੱਥੇ ਕਹਿੰਦਾ, ਜਿਵੇਂ ਖੜਨਾ, ਜਿੱਥੇ ਆਉਣਾ, ਹਮੇਸ਼ਾ ਮੈਂ ਤਿਆਰ ਹਾਂ, ਹਾਜ਼ਰ ਹਾਂ, ਛੋਟਾ ਭਰਾ। ਔਰ ਦੂਸਰੀ ਐਕਸਾਈਟਮੈਂਟ ਮੈਨੂੰ ਇਹ ਸੀ, ਜੀ ਖਾਨ ਸਾਡਾ ਭਰਾ, ਇੱਕ ਵਾਰੀ ਇਹਦੇ ਲਈ ਜ਼ੋਰਦਾਰ ਤਾੜੀਆਂ ਮਾਰੋ, ਕਿਉਂਕਿ ਇੱਕ ਛੋਟੇ ਪਰਿਵਾਰ ਚੋਂ ਉੱਠ ਕੇ ਇੰਨੀ ਮਿਹਨਤ ਕਰਕੇ ਪਹਿਲਾਂ ਆਪਣੇ ਗਾਣੇ ਨੂੰ ਪ੍ਰੂਵ ਕੀਤਾ, ਫਿਰ ਹੁਣ ਫਿਲਮਾਂ 'ਚ ਆ ਗਿਆ। ਮੈਂ ਨਾ ਥੱਲੇ ਬੈਠਾ, ਮੈਂ ਹੁਣੀ ਜੀ ਨੂੰ ਵੀ ਇਹੀ ਦੱਸ ਰਿਹਾ, ਮੈਂ ਕਿਹਾ ਮੈਂ ਤੈਨੂੰ ਹੀ ਦੇਖੀ ਜਾ ਰਿਹਾ ਸੀ ਬਰੋ। ਉਹ ਜਿਹੜੀ ਐਕਸਾਈਟਮੈਂਟ ਸੀ ਇਹਦੀ, ਜਿਹੜੀ ਖੁਸ਼ੀ ਸੀਗੀ, ਤੁਹਾਨੂੰ ਤਾਂ ਹੋਣੀ ਹੋਣੀ, ਪਰ ਘਰਦਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਣੀ ਆ। ਸੋ ਇਹਦੇ ਲਈ ਬਹੁਤ ਬਹੁਤ ਮੁਬਾਰਕਾਂ ਐਂਡ ਸਾਰੀ ਟੀਮ ਨੂੰ ਵੀ, ਕਨਿਕਾ ਜੀ ਨੂੰ, ਧੀਰਜ ਵੀਰਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਐਂਡ ਆਮ ਵੈਰੀ ਐਕਸਾਈਟਿਡ ਕਿਉਂਕਿ ਸੱਚੀ ਡਿਫਰੈਂਟ ਸਿਨੇਮਾ ਆ। ਦੀਪਕ ਵੀਰ ਨੇ ਬਹੁਤ ਅੱਛਾ ਕੰਮ ਕੀਤਾ ਆ and thanks to producers specially, ਨਹੀਂ ਤਾਂ ਪੰਗਾ ਲੈਂਦੇ ਨਹੀਂ ਪ੍ਰੋਡਿਊਸਰਸ, ਜੋ ਰੈਗੂਲਰ ਚੱਲਦਾ ਉਹੀ ਠੀਕ ਆ। ਔਰ ਜਿਵੇਂ ਬੀਜੇ ਨੇ ਕਿਹਾ ਕਿ, ਸੌਰੀ ਜੈ, ਮੈਂ ਬੀਜੇ ਤੋਂ ਜਾਣਦਾ ਤਾਂ ਕਰਕੇ, ਜਿਵੇਂ ਜੈ ਨੇ ਕਿਹਾ ਕਿ ਇੱਕ ਐਕਟਰ ਦਾ ਹਾਂ ਕਰਨਾ ਬਹੁਤ ਜ਼ਰੂਰੀ ਹੁੰਦਾ ਇੱਕ ਸਬਜੈਕਟ ਨੂੰ।
ਰਾਈਟਰ ਜਾਂ ਡਾਇਰੈਕਟਰ ਥਾਟ ਤਾਂ ਲੈ ਲੈਂਦਾ, ਬਟ ਉਹਨੂੰ ਉੱਦਾਂ ਦੇ ਐਕਸਪੈਰੀਮੈਂਟਲ ਪ੍ਰੋਜੈਕਟ ਨੂੰ ਹਾਂ ਕਰਨ ਲਈ ਵੀ ਜਿਗਰਾ ਚਾਹੀਦਾ। ਸੋ ਬਿੰਨੂ ਭਾਜੀ, thanks to you, ਤੁਸੀਂ ਹਮੇਸ਼ਾ ਐਕਸਪੈਰੀਮੈਂਟਲ ਕੰਮ ਕਰਦੇ ਹੋ। ਮੇਰਾ ਬਾਈ ਬੈਠਾ ਵੱਡਾ ਗਰੇਵਾਲ, ਤੇ ਉੱਦਾਂ ਹੀ ਘੈਂਟ ਆ ਬਸ। ਇੱਕ ਵਾਰ ਇਹਦੇ ਲਈ ਵੀ ਤਾੜੀਆਂ ਮਾਰ ਦਿਓ। ਐਂਡ ਵੰਸ ਅਗੇਨ ਬਹੁਤ ਬਹੁਤ ਮੁਬਾਰਕ and best wishes to all the team.
ਕੀ ਬਾਤ ਹੈ, thank you so much.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।